ਬਾਈ ਅਠਾਰਾਂ ਸਾਲਾਂ ਦੀ ਜੇਲ੍ਹ ਕੱਟ ਕੇ ਆਇਆ, ਆਪਣੇ ਹੀ ਪੁੱਤ ਨੂੰ ਨਹਿਰ ਵਿੱਚ ਸੁੱਟਤਾ ਸੀ। ਘਰ ਵਾਲੀ ਨੇ ਬਿਆਨ ਦੇ ਤੇ ਮਾਂ ਇਸੇ ਦੁੱਖ 'ਚ ਮਰ ਗਈ ਵੀ ਮੇਰੇ ਪੁੱਤ ਨੇ ਮੇਰਾ ਪੋਤਾ ਮਾਰਤਾ। ਉਹਨਾਂ ਨਹਿਰਾਂ ਤੇ ਘੁੰਮ ਰਿਹਾ ਜਿੱਥੇ ਨਹਿਰਾਂ ਤੇ ਆਪਦਾ ਪੁੱਤ ਸੁੱਟਿਆ ਸੀ ਨਹਿਰਾਂ 'ਚ। ਵੀ ਕਈ ਵਾਰ ਸਾਡੇ ਕੀਤੇ ਹੋਏ ਗੁਨਾਹ ਵਾ ਜਿਹੜੇ, ਉਹ ਕਿਸ ਕਦਰ ਸਾਨੂੰ, ਸਾਡੀ ਜ਼ਿੰਦਗੀ ਨੂੰ, ਸਾਡੇ ਆਪਣਿਆਂ ਦੀ ਜ਼ਿੰਦਗੀ ਨੂੰ ਤਹਿਸ ਨਹਿਸ ਕਰ ਦਿੰਦੇ। ਉੱਥੇ ਅੱਜ ਵੀ ਲੱਭਦਾ ਫਿਰਦਾ ਮਿੱਟੀ ਵਿੱਚ ਗਵਾਚੇ ਹੋਏ ਲਾਲਾਂ ਨੂੰ। ਤੇ ਅੱਜ ਚੌਵੀ ਪੱਚੀ ਸਾਲਾਂ ਦਾ ਗੱਭਰੂ ਸ਼ਾਇਦ ਪਿਓ ਦੇ ਬਰਾਬਰ ਮੋਢੇ ਨਾਲ ਮੋਢਾ ਲਾਉਂਦਾ, ਪਰ ਅੱਜ ਉਸੇ ਮੋਢਿਆਂ ਤੇ ਵਜਨ ਆ ਉਸੇ ਪੁੱਤ ਨੂੰ ਮਾਰਨ ਦਾ। ਕੂੜੇ ਕਬਾੜੇ ਦਾ ਢੇਰ ਲੈ ਕੇ ਮੋਢਿਆਂ ਤੇ ਚੱਕ ਕੇ ਦਰ ਦਰ ਦੀਆਂ ਠੋਕਰਾਂ ਖਾਂਦਾ ਫਿਰਦਾ। ਮੁਲਾਕਾਤੀ ਜਾਂਦਾ ਸੀ, ਅਠਾਰਾਂ ਸਾਲ ਤੱਕ ਕੋਈ ਪੁੱਛਣ ਵੀ ਨਹੀਂ ਗਿਆ ਵੀ ਤੂੰ ਜਿਉਂਦਾ ਕਿ ਮਰ ਗਿਆ। ਜਦੋਂ ਜਦੋਂ ਉਹਦੀ ਨਿਗਾਹ ਪੁੱਠੀ ਹੁੰਦੀ ਆ, ਗਲੀਆਂ 'ਚ ਤੀਵੀਂ ਬਣਾ ਕੇ ਨੱਚਣ ਲਾ ਦਿੰਦਾ ਬੰਦੇ ਨੂੰ। ਆਪਦੇ ਹੰਕਾਰ 'ਚ ਆ ਕੇ ਕੋਈ ਪੁੱਠਾ ਕਰਮ ਕਰਦਾ, ਜਦੋਂ ਆਪਣੇ ਖੂਨ ਨੂੰ ਖਤਮ ਕਰਨ ਤੇ ਤੁਰ ਪੈਂਦਾ ਤਾਂ ਮਰਦ ਤੋਂ ਔਰਤ ਬਣਾ ਦਿੰਦਾ ਉੱਪਰ ਵਾਲਾ।
ਕਿਉਂਕਿ ਇਹ ਮੇਰੀ ਬੇਨਤੀ ਹੈ, ਕਿਉਂਕਿ ਉੱਥੇ ਭਾਵੇਂ ਮਰਾਂ ਭਾਵੇਂ ਮੈਂ ਜੀਵਾਂ, ਠੀਕ ਹੈ ਨਾ? ਕਿਉਂਕਿ ਮੇਰੇ ਮੇਰੇ ਤੋਂ ਬਾਈ ਦੁੱਖ ਨਹੀਂ ਦੇਖੇ ਜਾਂਦੇ, ਕਿਉਂਕਿ ਮੈਂ ਦੁਖੀ ਹਾਂ ਆਪ।
ਕੋਈ ਰੋ ਨਾ ਬਲਵੀਰ ਸਿੰਘ, ਹੌਸਲਾ ਰੱਖ।
ਉਹਦੇ ਜਿਹੜੇ ਜਵਾਕ ਸੀਗੇ ਉਹਨੇ ਨਹਿਰ ਦੇ ਵਿੱਚ ਸਿੱਟ ਦਿੱਤੇ ਸੀਗੇ। ਉਸ ਤੋਂ ਬਾਅਦ ਆ ਜਿਹੜਾ ਅਠਾਰਾਂ ਸਾਲ ਦੀ ਜਿਹੜੀ ਆ ਲੰਬੀ ਜੇਲ੍ਹ ਆ ਉਹ ਕੱਟ ਕੇ ਆਇਆ ਸਾਡਾ ਵੀਰ। ਤੇ ਅੱਜ ਕੱਲ੍ਹ ਜਿਹੜਾ ਹੈਗਾ ਉਹ ਇਸੇ ਤਰ੍ਹਾਂ ਸੜਕ ਦੇ ਉੱਤੇ ਰਾਤਾਂ ਕੱਟ ਰਿਹਾ। ਆਹ ਦੇਖੋ ਤੁਸੀਂ, ਕਦੇ ਰਵੀ ਕੰਬੋਜ ਦੇ ਹਸਪਤਾਲ ਕੋਲੇ, ਕਦੇ ਸਰਕਾਰੀ ਹਸਪਤਾਲ ਦੇ ਕੋਲੇ। ਅੱਜ ਅਸੀਂ ਹੁਸਨਰ ਰੋਡ ਤੇ ਖੜੇ ਹਾਂ, ਹੁਸਨ ਪਿੰਡ ਦੇ ਵਿੱਚ। ਤੇ ਅੱਜ ਬਾਈ ਦੇ ਹਾਲਾਤ ਦੇਖੋ ਤੁਸੀਂ ਕੀ ਬਣ ਚੁੱਕੇ ਆ। ਤੇ ਅਸੀਂ ਜਿਹੜਾ ਹੈਗਾ ਬੇਨਤੀ ਕਰਦੇ ਹਾਂ ਬਾਈ ਮਿੰਟੂ ਜੀ ਨੂੰ, ਮਨੁੱਖਤਾ ਦੀ ਸੇਵਾ supneya da ghar ਦੇ ਵਿੱਚ ਸਾਡੇ ਜਿਹੜਾ ਇਸ ਵੀਰ ਨੂੰ ਉਹ ਲੈ ਕੇ ਜਾਣ। ਅਸੀਂ ਬੇਨਤੀ ਕਰਦੇ ਹਾਂ ਬਾਈ ਜੀ ਨੂੰ ਕਿ ਇਸ ਤਰ੍ਹਾਂ ਦੇਖੋ ਤੁਸੀਂ ਇਹ ਸੜਕਾਂ ਤੇ ਜਿਹੜੀਆਂ ਰਾਤਾਂ ਕੱਟ ਰਿਹਾ ਬਾਈ, ਕਿਸ ਤਰ੍ਹਾਂ ਹਾਲ ਆ ਜਿਹੜੇ ਬਦ ਤੋਂ ਬਦਤਰ ਹੋ ਚੁੱਕੇ ਆ। ਤੇ ਤੂੰ ਤੂੰ ਚੱਲ ਸਾਡੇ ਨਾਲ ਯਾਰ,
ਨਹੀਂ ਬਾਈ, ਮੈਂ ਕਿੱਥੇ ਨਹੀਂ ਜਾਣਾ।
ਹੈਂ ਤੈਨੂੰ ਅੱਗੇ ਇੱਥੇ ਛੱਡ ਦਿੰਦੇ ਆ, ਤੂੰ ਪਿੱਛੇ ਨਹੀਂ ਮੁੜਦਾ, ਤੈਨੂੰ ਅੱਗੇ ਛੱਡ ਦਿੰਦਾ ਮੈਂ।
ਨਹੀਂ ਨਹੀਂ, ਕਿੱਥੇ ਕਿੱਥੇ ਜਾਣ ਦੀ ਲੋੜ ਨਹੀਂ, ਬਸ ਮੈਂ ਰਾਤ ਨੂੰ ਕਿੱਥੇ ਨਹੀਂ ਜਾਣਾ ਬਾਈ।
ਅੱਛਾ, ਇੱਥੇ ਹੀ ਪਏਗਾ ਤੂੰ?
ਇੱਥੇ ਸੋਏਗਾ ਤੂੰ?
ਚੱਲ ਸਵੇਰੇ ਚੱਲ ਪਏਗਾ, ਰਾਤ ਨੂੰ ਨਹੀਂ ਜਾਂਦਾ ਤਾਂ ਸਵੇਰੇ ਚੱਲ ਪਏਗਾ।
ਸਵੇਰੇ ਚੱਲ ਪਏਗਾ, ਤੈਨੂੰ ਨਵਾ ਦਿਆਂਗੇ, ਤੈਨੂੰ
ਨਹੀਂ,
ਤੇਰੇ ਕੱਪੜੇ ਨਵੇਂ ਪਾ ਦਾਂਗੇ।
ਕੱਪੜੇ ਨਵੇਂ ਦੇ ਲੈ ਕੇ ਦਿਆਂਗੇ, ਤੇਰੇ ਜ਼ਖਮ ਤੇ ਪੱਟੀ ਕਰਾ ਦਿਆਂਗੇ, ਦਵਾਈ ਲਵਾ ਦਿਆਂਗੇ।
ਮੈਂ ਸਾਰਾ।
ਅਸੀਂ ਬਾਈ ਬਲਵੀਰ ਜੀ ਨੂੰ ਜੋ ਕਾਫੀ ਸਮੇਂ ਤੋਂ ਜਿਹੜਾ ਹੈ ਉਹ ਸੜਕ ਤੇ ਜਿਹੜਾ ਹੈਗਾ ਵੀ ਆਪਣੀਆਂ ਰਾਤਾਂ ਕੱਟ ਰਿਹਾ ਸੀਗਾ, ਤੇ ਉਹਨਾਂ ਦੀ ਵੀਡੀਓ ਜਿਹੜੀ ਅਸੀਂ ਬਾਈ gurpreet singh ਜੀ ਮਿੰਟੂ Manukhta di Sewa hasanpur ਉਹਨਾਂ ਨੂੰ ਭੇਜੀ ਸੀ, ਤੇ ਅੱਜ ਉਹਨਾਂ ਦਾ ਜੋ ਜਵਾਬ ਆਇਆ ਕਿ ਤੁਸੀਂ ਬਾਈ ਬਲਵੀਰ ਨੂੰ ਸਾਡੇ ਕੋਲ ਲੈ ਕੇ ਆਓ। ਤੇ ਅੱਜ ਅਸੀਂ ਬਾਈ ਬਲਵੀਰ ਨੂੰ ਜਿਹੜਾ ਹੈਗਾ ਮਨੁੱਖਤਾ ਦੀ ਸੇਵਾ supneya da ghar ਵਿਖੇ ਜਿਹੜਾ ਹੈਗਾ ਲੈ ਕੇ ਜਾ ਰਹੇ ਹਾਂ, ਤਾਂ ਜੋ ਉਹਨਾਂ ਦਾ ਜਿਹੜਾ ਇਲਾਜ ਹੈ ਉਹ ਸ਼ੁਰੂ ਹੋ ਸਕੇ। ਤੇ ਅਸੀਂ ਬਾਈ ਮਿੰਟੂ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇਹ ਜਿਹੜਾ ਹੈਗਾ ਸੇਵਾ ਨਿਭਾਉਣ ਦਾ ਮੌਕਾ ਦਿੱਤਾ। ਬਾਈ ਮਿੰਟੂ ਜੀ ਦਾ ਬਹੁਤ ਬਹੁਤ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਬਲਵੀਰ ਸਿੰਘ, ਪਿੰਡ ਭੂੰਦੜ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਬਾਈ ਅਠਾਰਾਂ ਸਾਲਾਂ ਦੀ ਜੇਲ੍ਹ ਕੱਟ ਕੇ ਆਇਆ। ਆਪਣੇ ਪੁੱਤ ਨੂੰ ਨਹਿਰ ਵਿੱਚ ਸੁੱਟਤਾ ਸੀ, ਆਪਣੇ ਖੂਨ ਨੂੰ ਨਹਿਰ ਵਿੱਚ ਸੁੱਟ ਕੇ ਮਾਰਤਾ ਸੀ। ਉਸ ਤੋਂ ਬਾਅਦ ਘਰ ਵਾਲੀ ਨੇ ਬਿਆਨ ਦੇ ਤੇ ਮਾਂ ਇਸੇ ਦੁੱਖ 'ਚ ਮਰ ਗਈ ਵੀ ਮੇਰੇ ਪੁੱਤ ਨੇ ਮੇਰਾ ਪੋਤਾ ਮਾਰਤਾ, ਤੇ ਬਾਈ ਜੇਲ੍ਹ ਚਲਾ ਗਿਆ। ਅਠਾਰਾਂ ਸਾਲ ਜੇਲ੍ਹ 'ਚ ਰਿਹਾ। ਕੋਈ ਭਰਾ ਸੀ ਬਾਈ ਦਾ ਜਿਹਦੀ ਮੌਤ ਹੋ ਗਈ ਸੀ। ਉਹਦੀ ਮੌਤ ਤੋਂ ਬਾਅਦ ਉਹਦੀ ਘਰ ਵਾਲੀ ਇਹਦੇ ਸਿਰ ਧਰਤੀ ਸੀ। ਉਹਦਾ ਬੇਟਾ ਜਿਹੜਾ ਇਹਨੇ ਨਹਿਰ ਸੁੱਟਤਾ ਸੀ। ਉਹ ਭੈਣ ਜਿਹਦਾ ਬੇਟਾ ਸੀ ਉਹ ਕੇਸ ਲੜਦੀ ਰਹੀ, ਇਹਨੂੰ ਸਜ਼ਾ ਕਰਾਈ ਉਹਨੇ, ਉਹਨੇ ਅੱਗੇ ਵਿਆਹ ਕਰਾ ਲਿਆ, ਉਹਦੇ ਅੱਗੇ ਆਪਦਾ ਘਰ ਵਸਦਾ ਵਾ। ਹੁਣ ਜਦੋਂ ਅਠਾਰਾਂ ਸਾਲਾਂ ਬਾਅਦ ਘਰ ਆਇਆ, ਅਪਸੈਟ ਹੋਇਆ ਹੋਇਆ, ਘਰ ਖੰਡਰ ਬਣਿਆ ਹੋਇਆ। ਉਸ ਘਰ ਚੋਂ ਕੁਛ ਸਮਾਨ ਚੱਕ ਕੇ ਇਹ ਮੋਢੇ ਤੇ ਚੱਕ ਕੇ ਆ ਬੈਗ ਤੇ ਆ ਬੁੜੀਆਂ ਵਾਲੇ ਕੱਪੜੇ ਪਾ ਕੇ, ਪਤਾ ਨਹੀਂ ਮਾਂ ਦੇ ਕੱਪੜੇ ਆ ਜਾਂ ਉਸੇ ਘਰ ਵਾਲੀ ਦੇ ਕੱਪੜੇ ਆ ਜਿਹਨੇ ਇਹਨੂੰ ਸਜ਼ਾ ਕਰਾਈ ਆ, ਉਹੀ ਲੇਡੀ ਸੂਟ ਪਾ ਕੇ ਹੁਣ ਉਹਨਾਂ ਨਹਿਰਾਂ ਤੇ ਘੁੰਮ ਰਿਹਾ ਜਿੱਥੇ ਨਹਿਰਾਂ ਤੇ ਆਪਦਾ ਪੁੱਤ ਸੁੱਟਿਆ ਸੀ ਨਹਿਰਾਂ 'ਚ। ਉੱਥੋਂ ਨੇੜੇ ਤੇੜੇ ਦੇ ਪਿੰਡਾਂ ਦੇ ਵੀਰ ਵੀਰ ਹੁਣੀ, ਇੱਕ ਤਾਂ ਪਿੰਡ ਹੁਸਨਰ ਪਿੰਡ ਤੋਂ, ਇੱਕ ਇੱਕ ਦੌਲੇ ਪਿੰਡ ਤੋਂ ਆ ਬਾਈ।
ਹੁਸਨ ਦੌਲਾ ਜੀ।
ਤੇ ਇਹ ਬਾਈ ਭੂੰਦੜ ਪਿੰਡ ਦੇ ਇਸ ਬੰਦੇ ਨੂੰ ਲੈ ਕੇ supneya da ghar ਪਹੁੰਚੇ ਆ। ਸਾਨੂੰ ਵੀਡੀਓ ਭੇਜੀ ਸੀ ਬਾਈਆਂ ਨੇ। ਸਾਨੂੰ ਜਦੋਂ ਦੱਸਿਆ ਬਾਈਆਂ ਨੇ ਵੀ ਇਹ ਤੋਂ ਆਪਣੇ ਜਵਾਕ ਹੀ ਇਹਦੇ ਹੱਥੋਂ ਮਰ ਗਿਆ ਸੀ, ਵੀ ਇਹ ਜੇਲ੍ਹ ਚਲਿਆ ਗਿਆ ਸੀ, ਤੇ ਸਾਡੇ ਮਨ 'ਚ ਵੀ ਭਾਵ ਪੈਦਾ ਹੋਇਆ ਵੀ ਕਿਉਂ ਨਾ ਵੀਰ ਨੂੰ ਆਪਾਂ ਇੱਥੇ ਬੁਲਾਈਏ, ਸੇਵਾ ਕਰ ਸਕੀਏ, ਇਹਦਾ ਪਸ਼ਚਾਤਾਪ ਹੋ ਸਕੇ ਤੇ ਹੋਰ ਕੋਈ ਭੈਣ ਭਰਾ ਇਸ ਵੀਡੀਓ ਨੂੰ ਦੇਖ ਕੇ ਅਕਲ ਲੈ ਸਕੇ, ਕਿਸੇ ਹੋਰ ਦੀਆਂ ਅੱਖਾਂ ਖੁੱਲ ਸਕਣ ਵੀ ਕਈ ਵਾਰ ਸਾਡੇ ਕੀਤੇ ਹੋਏ ਗੁਨਾਹ ਵਾ ਜਿਹੜੇ ਉਹ ਕਿਸ ਕਦਰ ਸਾਨੂੰ, ਸਾਡੀ ਜ਼ਿੰਦਗੀ ਨੂੰ, ਸਾਡੇ ਆਪਣਿਆਂ ਦੀ ਜ਼ਿੰਦਗੀ ਨੂੰ ਤਹਿਸ ਨਹਿਸ ਕਰ ਦਿੰਦੇ। ਤੇ ਉਹਦੀ ਜਦੋਂ ਸਜ਼ਾ ਮਿਲਦੀ ਆ ਉਹ ਇਸ ਜਨਮ 'ਚ ਨਹੀਂ ਪੂਰੀ ਹੁੰਦੀ, ਪਤਾ ਨਹੀਂ ਕਿੰਨੇ ਜਨਮਾਂ ਤੱਕ ਚੱਲਦੀ ਹੈ।
ਅੱਜ ਇਹ ਵੀਰ ਆ ਜੀਵਨ ਜੀਵਨ ਤਾਂ ਇਹਦਾ ਤੁਸੀਂ ਦੇਖ ਹੀ ਸਕਦੇ ਹੋ ਕਿਹੜੇ ਹਾਲਾਤਾਂ 'ਚ ਨਿਕਲ ਰਿਹਾ। ਬਸ ਜਿਹੜਾ ਅੱਜ ਤੋਂ ਬਾਅਦ ਇਹਨੇ ਜੀਵਨ ਇੱਥੇ ਬਤੀਤ ਕਰਨਾ, supneya da ghar ਰਹਿ ਕੇ ਬਲਵੀਰ ਸਿੰਘ ਸੇਵਾ ਕਰਾ ਸਕੇ, ਪਸ਼ਚਾਤਾਪ ਕਰ ਸਕੇ, ਗੁਨਾਹ ਮਾਫ ਕਰਾ ਸਕੇ, ਅਕਾਲ ਪੁਰਖ waheguru ਦੇ ਚਰਨਾਂ 'ਚ ਬੈਠ ਸਕੇ, ਅਰਦਾਸ ਕਰਿਓ। ਬਾਕੀ ਉਸ ਬੱਚੇ ਨੂੰ ਪ੍ਰਮਾਤਮਾ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ। ਅੱਜ ਉਹ ਚੌਵੀ ਸਾਲਾਂ ਦਾ ਗੱਭਰੂ ਹੋਣਾ ਸੀ, ਉਹ ਤੋਂ ਛੇ ਸਾਲਾਂ ਦਾ ਸੀ ਤੇ ਅੱਜ ਅਠਾਰਾਂ ਸਾਲਾਂ ਬਾਅਦ ਬਾਹਰ ਆਇਆ ਬਾਈ। ਤੇ ਅੱਜ ਉਹ ਚੌਵੀ ਪੱਚੀ ਸਾਲਾਂ ਦਾ ਗੱਭਰੂ ਸ਼ਾਇਦ ਪਿਓ ਦੇ ਬਰਾਬਰ ਮੋਢੇ ਨਾਲ ਮੋਢਾ ਲਾਉਂਦਾ, ਪਰ ਅੱਜ ਉਸੇ ਮੋਢਿਆਂ ਤੇ ਵਜਨ ਆ ਉਸੇ ਪੁੱਤ ਨੂੰ ਮਾਰਨ ਦਾ ਜਿਹਨੇ ਇਹਦਾ ਸਹਾਰਾ ਬਣਨਾ ਸੀ। ਬਾਕੀ ਬੇਨਤੀ ਕਰਦੇ ਇਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ, ਇਹਨਾਂ ਦੇ ਰਿਸ਼ਤੇਦਾਰਾਂ ਨੂੰ, ਉਹ ਭੈਣ ਨੂੰ ਜਿਹਦਾ ਕੁੱਖੋਂ ਜਾਇਆ ਸੀ ਉਹ, ਜੇ ਸਾਡੀ ਤੁਸੀਂ ਵੀਡੀਓ ਦੇਖਦੇ ਆ ਤਾਂ ਸਾਡੇ ਨਾਲ ਸੰਪਰਕ ਕਰਿਓ ਜਰੂਰ ਜੀ। ਸਾਨੂੰ ਤੁਹਾਡੇ ਵਾਲੇ ਪਾਸੇ ਦੀ ਜਾਣਕਾਰੀ ਵੀ ਮਿਲ ਸਕੇ, ਕਿਉਂਕਿ ਸਾਡੇ ਕੋਲ ਤੁਹਾਡਾ ਕੋਈ ਕੰਟੈਕਟ ਨਹੀਂ ਸੀਗਾ। ਜੋ ਬਾਈ ਉਹਨਾਂ ਨੇ ਗੱਲਾਂ ਦੱਸੀਆਂ ਜਾਂ ਬਲਵੀਰ ਦੇ ਪਿੰਡ ਸਰਪੰਚ ਨਾਲ ਗੱਲ ਕੀਤੀ ਆ, ਉੱਥੋਂ ਜਾਣਕਾਰੀ ਮਿਲੀ ਆ, ਤੇ ਜਾਂ ਜੋ ਬਲਵੀਰ ਦੱਸ ਰਿਹਾ ਉੱਥੋਂ ਮਿਲੀ ਆ ਜਾਣੀ। ਅੱਜ ਬਲਵੀਰ ਸਿੰਘ ਮਲਮੀ ਜੀਭ ਨਾਲ ਮੰਨਦਾ ਤਾਂ ਹੈ, ਪਰ ਹਜੇ ਵੀ ਅੰਦਰੋਂ ਆਵਾਜ਼ ਨਹੀਂ ਨਿਕਲ ਰਹੀ। ਕਹਿੰਦਾ ਖੇਡਦਾ ਡਿੱਗ ਪਿਆ ਸੀ, ਮੈਨੂੰ ਪਤਾ ਹੀ ਨਹੀਂ, ਕਿਉਂਕਿ ਅੱਜ ਵੀ ਉਹ ਸੁੱਧ ਬੁੱਧ ਆਪਣੀ ਖੋਈ ਬੈਠਾ, ਕੂੜੇ ਕਬਾੜੇ ਦਾ ਢੇਰ ਲੈ ਕੇ ਮੋਢਿਆਂ ਤੇ ਚੱਕ ਕੇ ਦਰ ਦਰ ਦੀਆਂ ਠੋਕਰਾਂ ਖਾਂਦਾ ਫਿਰਦਾ। ਸ਼ਾਇਦ ਉਸੇ ਸੂਏ, ਉਸੇ ਨਹਿਰ ਦੇ ਪੁਲਾਂ ਤੇ ਜਿੱਥੇ ਗੁਰੂ ਸਰ ਜੌੜੀਆਂ ਪੁਲਾਂ ਦੇ ਨਹਿਰ ਆ, ਜਿੱਥੇ ਪੁੱਤ ਡਿੱਗਿਆ ਸੀ ਨਹਿਰ 'ਚ, ਉੱਥੇ ਅੱਜ ਵੀ ਲੱਭਦਾ ਫਿਰਦਾ ਮਿੱਟੀ ਵਿੱਚ ਗਵਾਚੇ ਹੋਏ ਲਾਲਾਂ ਨੂੰ। ਮਿੱਟੀ ਨਾਲ ਫਰੋਲ ਜੋ ਗਿਆ, ਨਹੀਂ ਉਹ ਲੱਭਣੇ ਲਾਲ ਗਵਾਚੇ। ਅਠਾਰਾਂ ਸਾਲ ਪਹਿਲਾਂ ਕੀਤੀ ਗਲਤੀ ਮੁੜ ਕੇ ਨਹੀਂ ਆਉਂਦੀ। ਮੂੰਹ ਚੋਂ ਨਿਕਲਿਆ ਹੋਇਆ ਲਫ਼ਜ਼ ਵਾਪਸ ਨਹੀਂ ਪੈਂਦਾ, ਵਕਤ ਮੁੜ ਕੇ ਨਹੀਂ ਆਉਂਦਾ। ਬੇਨਤੀ ਹੈ ਭੈਣੋ ਤੇ ਭਰਾਵੋ, ਜੇ ਕਿਸੇ ਗੱਲ ਦਾ ਕਿਸੇ ਨਾਲ ਗੁੱਸਾ ਹੈ, ਜੇ ਕਿਸੇ ਨਾਲ ਨਫ਼ਰਤ ਹੈ, ਉਹ ਘਟਾਈ ਜਾ ਸਕਦੀ ਆ, ਉਹ ਪਿਆਰ 'ਚ ਤਬਦੀਲ ਕੀਤੀ ਜਾ ਸਕਦੀ ਆ, ਪਰ ਕਿਸੇ ਦੀ ਲਈ ਹੋਈ ਜਾਨ ਵਾਪਸ ਨਹੀਂ ਮਿਲਦੀ। ਅੱਜ ਬਲਵੀਰ ਸਿੰਘ ਦਾ ਉਹ ਪੁੱਤ ਮੁੜਨਾ ਨਹੀਂ। ਅੱਜ ਉਹ ਬਲਵੀਰ ਸਿੰਘ ਦਾ ਕੀਤਾ ਹੋਇਆ ਗੁਨਾਹ ਬਖਸ਼ਿਆ ਨਹੀਂ ਜਾ ਰਿਹਾ। ਅਠਾਰਾਂ ਸਾਲ ਲਾਇਆ ਜੇਲ੍ਹ 'ਚ, ਅੱਜ ਵੀ ਕਈ ਗੁਣਾ ਵੱਧ ਬੋਝ ਮੋਢਿਆਂ ਤੇ ਲਈ ਫਿਰਦਾ। ਧੰਨਵਾਦ ਬਾਈਆਂ ਦਾ ਬਹੁਤ ਬਹੁਤ ਬਾਈ, ਜਿਹੜਾ ਤੁਸੀਂ ਬਾਈ ਨੂੰ ਲੈ ਕੇ ਆਏ ਹੋ ਇੱਥੇ, ਤੇ ਅਸੀਂ ਬਾਈ ਦੇ ਗੁਨਾਹ ਨੂੰ ਬਖਸ਼ਾਉਣ ਵਿੱਚ ਇਹਦੀ ਮਦਦ ਕਰ ਸਕੀਏ। ਮਹਾਰਾਜ ਸਾਨੂੰ ਸਮੱਤ ਬੁੱਧੀ ਬਖਸ਼ਣ, ਹਿੰਮਤ ਬਖਸ਼ਣ।
ਨਹੀਂ ਤਾਂ ਡਰਦੇ ਨੂੰ ਕੋਈ ਇਦਾਂ ਦੇ ਬੰਦੇ ਨੂੰ ਨੇੜੇ ਨਹੀਂ ਲਾਉਂਦਾ। ਪਤਾ ਨਹੀਂ ਸਾਨੂੰ ਪ੍ਰਮਾਤਮਾ ਨੇ ਇਦਾਂ ਦੀ ਸ਼ਕਤੀ ਦਿੱਤੀ ਜਿਹੜਾ ਬਾਈਆਂ ਨੂੰ ਅਸੀਂ ਕਿਹਾ ਵੀ ਤੁਸੀਂ ਲਿਆਓ ਇੱਥੇ, ਕੋਈ ਨਾ ਆਪਾਂ ਬਲਵੀਰ ਬਾਈ ਦੀ ਜੋ ਵੀ ਮਦਦ ਕਰ ਸਕੇ ਕਰਾਂਗੇ। ਅੱਜ ਬਲਵੀਰ ਬਾਈ ਦੇ ਜਿਹੜਾ ਸਮਾਨ ਚੱਕਿਆ ਕੂੜਾ ਕਬਾੜਾ, ਅੱਜ ਮੈਂ ਬਾਈ ਦੱਸ ਕੇ ਹਟਿਆ, ਤੁਸੀਂ ਦੇਖੋ ਕਿਹੜੇ ਹਾਲਾਤਾਂ 'ਚ ਰੋਟੀ ਖਾਂਦਾ, ਚੱਪਲ ਵੱਢ ਕੇ ਅੱਗ ਲਾ ਕੇ ਉਹਦੇ 'ਤੇ ਰੋਟੀ ਗਰਮ ਕਰਕੇ। ਕਿਉਂਕਿ ਅਠਾਰਾਂ ਸਾਲ ਜੇਲ੍ਹ 'ਚ ਇਹੀ ਕੁਛ ਕਰਕੇ ਆਇਆ ਬਾਈ। ਜੇਲ੍ਹ ਦੇ ਵਿੱਚ ਇਦਾਂ ਹੀ ਸੁੱਕੀਆਂ ਰੋਟੀਆਂ ਨਾਲ ਮਚਾ ਕੇ ਦਾਲ ਸਬਜ਼ੀ ਬਣਾਉਣੀ ਜਾਂ ਚੱਪਲਾਂ ਵੱਢ ਕੇ ਉਹਨਾਂ ਤੋਂ ਦਾਲ ਸਬਜ਼ੀ ਬਣਾਉਣੀ, ਇਦਾਂ ਦੇ ਇਹਨੇ, ਕਿਉਂਕਿ ਇਹਨਾਂ ਦੇ ਕਿਹੜਾ ਵਿਚਾਰਿਆਂ ਦੇ ਕੋਈ ਮਗਰ ਮੁਲਾਕਾਤੀ ਜਾਂਦਾ ਸੀ। ਅਠਾਰਾਂ ਸਾਲ ਤੱਕ ਕੋਈ ਪੁੱਛਣ ਵੀ ਨਹੀਂ ਗਿਆ ਵੀ ਤੂੰ ਜਿਉਂਦਾ ਕਿ ਮਰ ਗਿਆ। ਆਪੇ ਹੀ ਛੱਡਤਾ, ਆਪੇ ਹੀ ਪਿੰਡ ਆ ਗਿਆ। ਤੇ ਪਿੰਡੇ ਦੇ ਨਾਲ ਵੀ ਕਿੰਨਾ ਹੀ ਕੂੜਾ ਕਬਾੜਾ ਬਾਈ ਬੰਨੀ ਫਿਰਦਾ ਆ। ਸਾਰੀਆਂ ਚੀਜ਼ਾਂ ਅੰਦਰ ਭਰੀਆਂ ਹੋਈਆਂ ਆ ਬਲਵੀਰ ਬਾਈ ਦੇ ਜੇਬ ਤੇ। ਇੱਕ ਮਿੰਟ ਬਲਵੀਰ ਬਾਈ, ਕੁਛ ਨਹੀਂ ਕਰਨਾ, ਮੈਂ ਦੇਖਦਾ ਹੀ ਆ। ਆ ਦੇਖੋ ਕਿੱਦਾਂ ਬਾਈ ਨੇ ਬੋਰੇ ਭਰੇ ਹੋਏ ਨੇ, ਗਲ ਦੇ ਵਿੱਚ ਬੰਨੀ ਫਿਰਦਾ ਲੀਰਾਂ ਕਚੀਰਾਂ।
ਬਈ ਤੰਬਾਕੂ।
ਨਾ ਕੋਈ ਨਾ ਕੋਈ ਨਾ,
ਤੇ ਬਾਈ ਹੁਣ ਆਉਣ ਲੱਗੇ ਰੋਟੀ ਉਹ ਜਲੇਬੀਆਂ ਲੈ ਕੇ ਦਿੱਤੀਆਂ ਸੀ ਤੇ ਆਹ ਬਾਈ ਨੇ ਦੇ ਵਿੱਚ ਹੀ ਬਣ ਗਿਆ, ਰੋਟੀਆਂ ਵੀ ਇੱਥੇ ਹੀ ਆ ਬਾਈ ਆ ਸਾਰੀਆਂ।
ਕਿਉਂਕਿ ਹੂੰ ਤੇ ਚ ਪੈਸੇ ਤਾਂ ਨੀ, ਤਮਾਕੂ ਹੀ ਸਾਰਾ
ਪੈਸੇ ਵੀ ਹੋਣਗੇ ਤੇ ਤੰਬਾਕੂ ਵੀ ਹੋਊ।
ਆ। ਸ਼ਾਇਦ ਜਵਾਕ ਦੀ ਹੋਈ ਟਾਈ ਟੂਈ ਹੋਊਗੀ ਹੈ ਨਾ, ਘਰੋਂ ਚੱਕੀ ਟਾਈ ਆ ਇਹ, ਉਹਦੀ ਟਾਈ ਹੈ ਜਵਾਕ ਦੀ ਹੋਈ।
ਹਾਂਜੀ ਬਾਈ, ਸਕੂਲ ਦੀ ਹੈ
ਬਸ ਐਵੇਂ ਹੀ।
ਡੀਏਵੀ ਕਾਲਜ
ਇਹ, ਕੁਮਾਰ ਸੇ ਦਾ ਹੀ ਨਹੀਂ, ਇਹ ਹੋਰ ਕਿਸੇ ਦੀ ਕੋਈ ਚੱਕ ਨਹੀਂ।
ਇਹ ਤਾਂ ਵੱਡੇ ਦੇ
ਜੀ ਜੀ ਹੱਥ ਲੱਗੀ ਜ਼ਖਮੀ।
ਹਾਂਜੀ, ਜਿਹੜੀ ਚੀਜ਼ ਹੋ ਜਾਂਦੀ ਹੈ ਬਸ
ਹੂੰ ਹੂੰ
ਆ ਇੱਥੇ ਵੀ ਸਾਰਾ ਉਹੀ ਹੈ। ਬਲਵੀਰਾ ਕੱਢ ਕੀ ਹੈ, ਆ ਵੀ ਕੱਢ ਕੇ ਦਿਖਾ।
ਖੜਾ ਹੋਇਆ ਬਲਵੀਰ ਬਾਈ।
ਆਹ ਡੇਰੀਆਂ ਬਾਈ ਇਹਦੀਆਂ, ਇਹਦੇ 'ਚ ਇਹਦੇ 'ਚ ਸਾਰੇ ਜੇਲ੍ਹ ਦੇ ਜਿਹੜੇ ਨਾਲ ਸਾਥੀ ਸੀਗੇ ਸਾਰਿਆਂ ਦੇ ਨੰਬਰ ਆ ਬਾਈ ਇਹਦੇ ਕੋਲੇ।
ਹੂੰ ਹੂੰ
ਕਹਿੰਦਾ ਮੇਰਾ ਸੁੱਖਾ ਯਾਰ ਆ, ਉਹਨੂੰ ਫੋਨ ਲਾਓ ਅੱਜ, ਕਹਿੰਦਾ ਉਹਨੂੰ ਪੁੱਛੋ, ਕਹਿੰਦਾ ਵੀ ਮੈਂ ਜਾਵਾਂ ਤੁਹਾਡੇ ਨਾਲ ਕਿ ਕਿਵੇਂ ਜਾਵਾਂ, ਨਾ ਜਾਵਾਂ।
ਲਾਵਾਂਗੇ ਫੋਨ ਆਪਾਂ ਸੁੱਖੇ ਉਹਨਾਂ ਨੂੰ ਵੀ, ਠੀਕ ਆ।
ਹਾਂਜੀ, ਆ ਸਾਰੇ ਨੰਬਰ ਇਹਦੇ ਕੋਲ ਲਿਖੇ ਹੋਏ ਆ।
ਆ ਇੱਥੇ ਹੀ ਬੰਨੇ ਹੁੰਦੇ ਨੇ।
ਬਲਵੀਰ ਆ ਕੀ ਹੈ? ਆ ਵੀ ਕੱਢ ਲਾ ਬਲਵੀਰ।
ਕੱਢ ਲਾ ਬਾਈ, ਇਹ ਵੀ ਕੱਢ ਲਾ ਬਾਹਰ।
ਆਹ ਤੇ ਗਲਾਸ ਹੈ।
ਨਹੀਂ ਨਹੀਂ।
ਨਹੀਂ, ਆਹ ਪਾਇਆ ਹੋਇਆ ਜਿਹੜਾ, ਆਹ ਵੀ ਕੱਢ ਲਾ ਬਲਵੀਰ।
ਹੂੰ
ਆ ਕੀ ਹੈ?
ਇਹ ਮੰਨ ਲਾ ਮਾਈ, ਇਹ ਮੈਂ ਕੱਢ ਨਹੀਂ ਸਕਦਾ ਕਿਉਂਕਿ ਜੇਲ੍ਹ ਦੇ ਕਾਟ ਹੈਗੇ ਨੰਬਰ ਨੰਬਰ ਤੇ ਉੱਤੋਂ ਉੱਤੋਂ ਤੁਸੀਂ ਵੇਖ ਸਕਦੇ ਹੋ ਮੈਨੂੰ।
ਕੋਈ ਨਹੀਂ, ਆਪਾਂ ਵੇਖ ਲਾਂਗੇ, ਫੋਨ ਕਰਾਂਗੇ ਸੁੱਖੇ ਨੂੰ ਵੀ ਫੋਨ ਕਰਾਂਗੇ।
ਹੂੰ ਹੂੰ
ਇਹਦੇ 'ਚ ਹੈਗੇ ਆ ਜੀ ਪੈਸੇ ਮੇਰੇ।
ਕੋਈ ਨਾ, ਆਪਾਂ ਤੇਰੇ ਸਾਹਮਣੇ ਕੱਢਾਂਗੇ, ਆਪਾਂ ਤੇਰੇ ਪੈਸੇ ਨਹੀਂ ਰੱਖਦੇ ਬਲਵੀਰ।
ਪੈਸੇ ਆ ਖੜਾ ਹੋ ਜਾ ਬਲਵੀਰ, ਖੜਾ ਹੋ ਕੇ ਕੱਢ।
ਖੜਾ ਜਾ ਬਲਵੀਰ ਬਾਈ, ਖੜਾ ਜਾ।
ਚੱਲ। ਹੈਂ? ਉਹ ਖੋਲ ਕੇ ਬਈ ਇਹਦੇ ਹੱਥ
ਹੂੰ ਹੂੰ
ਹਨਾ
ਕੱਢ ਕੇ ਖੋਲ ਲੈਣਾ ਆਪ ਹੀ।
ਨੋਟਾਂ ਨੂੰ ਉੱਲੀ ਲੱਗੀ ਪਈ ਹੈ ਬਲਵੀਰ ਸਿਆਂ। ਹੂੰ
ਇੱਧਰ ਦੀ
ਉੱਤੋਂ ਹੀ ਜਾ ਸਾਰਾ
ਜਰਾਬਾਂ ਵੀ
ਇਹ ਰੋਟੀਆਂ। ਹਾਂ,
ਆ ਆ ਦੇਖੋ ਜੀ, ਆ ਰੋਟੀਆਂ ਨਾ ਐਂ ਰੱਖ ਲੈਂਦਾ ਸੀ ਇਹ। ਆ ਹੁਣ ਇਹਨੂੰ ਆਉਂਦੇ ਹੋਏ ਨਾ ਲੰਗਰ ਸੀਗਾ, ਅਸੀਂ ਪੁੱਛਿਆ ਬਾਈ ਬਲਵੀਰ ਖਾਣਾ ਕੁਛ?
ਹੂੰ ਹੂੰ
ਕਹਿੰਦਾ ਬਾਈ ਤੁਹਾਡੀ ਮਰਜ਼ੀ ਆ ਸਾਨੂੰ ਕਹਿੰਦਾ। ਤੇ ਅਸੀਂ ਉੱਥੋਂ ਜਲੇਬੀਆਂ ਲੈ ਕੇ ਦਿੱਤੀਆਂ ਇਹਨੂੰ।
ਹੂੰ
ਤੇ ਮੈਂ ਕਿਹਾ ਬਾਈ ਇਹ ਖਾ ਲਾ, ਤੈਨੂੰ ਖਾਣ ਨੂੰ ਲਿਆ ਕੇ ਦਿੱਤੀਆਂ ਨਾਲੇ ਚਾਹ। ਤੇ ਕਹਿੰਦਾ ਨਾ ਬਾਈ, ਕਹਿੰਦਾ ਮੈਂ ਫੇਰ ਖਾਊਂਗਾ, ਕਹਿੰਦਾ ਜੋ ਤੁਸੀਂ ਮੈਨੂੰ ਰੁਪਾਣੇ ਛੱਡ ਗਏ ਉਦੋਂ ਖਾਊਂਗਾ, ਕਹਿੰਦਾ ਮੈਂ ਇਹ।
ਹੂੰ
ਆਹ ਦੇਖੋ, ਇਸੇ ਤਰ੍ਹਾਂ ਰੋਟੀਆਂ ਆ ਪਈਆਂ, ਜਲੇਬੀਆਂ ਇਹਦੀਆਂ। ਇਹ ਸਾਰਾ ਸਮਾਨ ਇਹਨੂੰ ਛੋਲੇ ਖ- ਛੋਲੇ ਵੀ ਲੈ ਕੇ ਦਿੱਤੇ ਆ।
ਹੂੰ
ਹੁਣ ਬਾਈ ਤੁਸੀਂ ਜਦੋਂ ਇੱਥੇ ਦਿੰਦੇ ਆ ਨਾ ਸ਼ਾਮ ਨੂੰ, ਤਾਂ ਉਹ ਵੀ ਦਿੱਤੇ, ਉਹ ਵੀ ਇਹਦੇ ਵਿੱਚ ਪਾ ਲਏ।
ਹਾਂ ਹਾਂ ਹਾਂ,
ਇਹਦੀ ਮਾਤਾ ਦੀ ਫੋਟੋ ਹੈ, ਮਾਤਾ ਦੀ, ਇਹਦੇ ਡੈਡੀ ਦੀ, ਇਹਦੇ ਡੈਡੀ ਦੀ ਫੋਟੋ ਹੈ।
ਦੋਨੇ ਹੀ ਤੁਰ ਗਏ ਵਿਚਾਰੇ ਜੰਮਣ ਵਾਲੇ ਤਾਂ।
ਇਹ 'ਚ ਨੰਬਰ ਕਹਿੰਦਾ ਜੀ ਇੱਥੇ ਮੇਰੇ ਸੁੱਖੇ ਯਾਰ ਦਾ ਬੇਲੀ ਨੰਬਰ ਆ, ਵੀ ਅੱਜ ਉਹਨੂੰ ਪੁੱਛੋ ਤੇ ਉਹਨੂੰ ਨਾਲ ਵੀ ਲੈ ਕੇ ਜਾਣਾ ਆਪਾਂ। ਆਹ ਰੇ ਆਹੀ ਸਾਖਾ ਲਿਖਿਆ ਆ ਨੰਬਰ। ਇਹਨਾਂ ਚੋਂ ਕਹਿੰਦਾ ਕਿਸੇ ਦਾ ਵੀ ਇੱਕ ਨੰਬਰ ਹੋਵੇ।
ਆਹ ਫੋਟੋ ਖਿੱਚ ਲਓ। ਚੁੱਪ। ਹੋਰ ਕੋਈ ਚੀਜ਼ ਵੀਰੇ ਤੇਰੇ ਕੋਲ ਜ਼ਰੂਰੀ ਕਾਗਜ਼, ਪੈਸੇ?
ਨਹੀਂ ਨਹੀਂ ਨਹੀਂ।
ਆਹ ਕੀ ਹੈ ਬਲਵੀਰ?
ਹੂੰ ਆ ਸ਼ੀਸ਼ਾ।
ਆਹ ਕੀ ਹੈ? ਸ਼ੀਸ਼ਾ।
ਹੂੰ
ਜਿੱਦਾਂ ਜਦੋਂ ਉਹਦੀ ਨਿਗਾਹ ਪੁੱਠੀ ਹੁੰਦੀ ਆ, ਗਲੀਆਂ 'ਚ ਤੀਵੀਂ ਬਣਾ ਕੇ ਨੱਚਣ ਲਾ ਦਿੰਦਾ ਬੰਦੇ ਨੂੰ, ਤੇ ਜਦੋਂ ਉਹਦੀ ਸਿੱਧੀ ਹੁੰਦੀ ਹੈ ਨਿਗਾਹ ਨਾ, ਤੇ ਇੱਕ ਸਾਊ, ਇੱਕ ਸ਼ਰਮੀਲੇ ਸੁਭਾਅ ਦੀ ਔਰਤ ਵੀ ਮਰਦ ਵਾਂਗ ਲੜ ਪੈਂਦੀ ਆ ਆਪਣੇ ਆਪ ਨੂੰ ਬਚਾਉਣ ਖਾਤਰ, ਆਪਣਿਆਂ ਨੂੰ ਬਚਾਉਣ ਖਾਤਰ। ਆਪਣੇ ਸਮਾਜ ਦੇ ਵਿੱਚ ਕਿੰਨੀਆਂ ਹੀ ਇਸ ਤਰ੍ਹਾਂ ਦੀਆਂ ਉਦਾਹਰਨਾਂ ਵਾ।
ਨਹੀਂ ਬਸ।
ਇਹ ਵੀ ਇੱਕ ਉਦਾਹਰਨ ਆ ਵੀ ਜਦੋਂ ਮਰਦ ਆਪਦੇ ਹੰਕਾਰ ਚ ਆ ਕੇ ਕੋਈ ਪੁੱਠਾ ਕਰਮ ਕਰਦਾ, ਜਦੋਂ ਆਪਣੇ ਖੂਨ ਨੂੰ ਖਤਮ ਕਰਨ ਤੇ ਤੁਰ ਪੈਂਦਾ, ਤਾਂ ਮਰਦ ਤੋਂ ਔਰਤ ਬਣਾ ਦਿੰਦਾ ਉੱਪਰ ਵਾਲਾ। ਸਮਝਣ ਵਾਲਾ ਸਮਝ ਜਾਵੇ, ਸਿੱਖਿਆ ਲਿਓ ਕੋਈ। ਇਹ ਜੇਲ੍ਹ ਦਾ ਸ਼ੀਸ਼ਾ ਤੇਰਾ ਹੈ?
ਨਹੀਂ ਜੀ, ਇੱਥੋਂ ਗਿਆ ਜੀ।
ਜੇਲ੍ਹਾਂ 'ਚ ਵੀ ਇਦਾਂ ਦੇ ਚੱਲਦੇ ਆ ਨਾ ਕੰਮ, ਹੈਨਾ?
ਹੂੰ ਹੂੰ।
ਕਿਉਂਕਿ ਅਠਾਰਾਂ ਸਾਲ ਜੇਲ੍ਹ 'ਚ ਸਰਵਾਈਵ ਕਰਕੇ ਆਇਆ, ਅਠਾਰਾਂ ਸਾਲ ਕੋਈ ਮੁਲਾਕਾਤੀ ਨਹੀਂ, ਕੋਈ ਇੱਕ ਰੁਪਈਏ ਦੀ ਮਦਦ ਨਹੀਂ ਕਿਸੇ ਵੱਲੋਂ, ਬਸ ਉਹਦੀ ਸੇਵਾ ਕਰ ਲਈ, ਉਹਦੀ ਸੇਵਾ ਕਰ ਲਈ, ਉਹਦੀਆਂ ਰੋਟੀਆਂ ਲਾਤੀਆਂ, ਉਹਦੇ ਕੱਪੜੇ ਧੋਤੇ, ਉਹਦੀ ਬੈਰਕ ਧੋ ਜਾਂਦੀ, ਉਹਦੀ ਬੈਰਕ ਸਾਫ਼ ਕਰਤੀ, ਐਦਾਂ ਹੀ ਕੱਢਿਆ। ਕਿਉਂ ਵੀਰਿਆ, ਐਦਾਂ ਹੀ ਚੱਲਦਾ ਸੀ ਨਾ?
ਹਾਂ ਹੂੰ।
ਤੇ ਜੇਲ੍ਹ ਦੀਆਂ ਯਾਰੀਆਂ ਇਹੋ ਜਿਹੀਆਂ ਹੁੰਦੀਆਂ ਵੀ ਉੱਥੇ ਉੱਥੇ ਹੀ ਹੁੰਦੀਆਂ, ਉਹ ਬਾਅਦ 'ਚ ਕੋਈ ਨਹੀਂ, ਕੋਈ ਸੁੱਖਾ ਨਹੀਂ, ਕੋਈ ਭਾਲਾ ਨਹੀਂ, ਕੋਈ ਭੋਲਾ ਨਹੀਂ। ਬਲਵੀਰ ਜਿਹੜੇ ਹਾਲਾਤਾਂ 'ਚ ਆ ਨਾ, ਇਹਦੇ ਤੋਂ ਸਾਨੂੰ ਸੇਧ ਲੈਣੀ ਚਾਹੀਦੀ ਆ ਵੀ ਗੁੱਸਾ ਇੰਨਾ ਚੰਡਾਲ ਹੁੰਦਾ, ਕ੍ਰੋਧ ਕਈ ਵਾਰੀ ਜ਼ਿੰਦਗੀ 'ਚ ਸਾਤੋਂ ਇਹੋ ਜਿਹੇ ਫੈਸਲੇ ਕਰਾ ਦਿੰਦਾ, ਲਮਹੋਂ ਨੇ ਖਤਾ ਕੀ ਸਦੀਆਂ ਨੇ ਸਜ਼ਾ ਪਾਈ। ਪਤਾ ਨਹੀਂ ਕਿੰਨੀਆਂ ਸਦੀਆਂ ਲੱਗ ਜਾਣੀਆਂ ਇਹ ਗੁਨਾਹ ਨੂੰ ਭੁਗਤੇ ਭੁਗਤਦੇ। ਤੇ ਕੰਮ ਇੱਕ ਮਿੰਟ ਦਾ ਉਹ ਫੈਸਲਾ, ਬਸ ਇੱਕ ਸੈਕਿੰਡ ਦਾ ਉਹ ਫੈਸਲਾ ਜੇ ਟਲ ਜਾਂਦਾ, ਜੇ ਟਲ ਜਾਂਦਾ, ਅੱਜ ਅੱਜ ਵੀਰਾ ਪੋਤਿਆਂ ਪੋਤੀਆਂ ਵਾਲਾ ਹੋਣਾ ਸੀ। ਤੇ ਉਹ ਇੱਕ ਮਿੰਟ ਦੇ ਫੈਸਲੇ ਨੇ, ਕਿਉਂ ਵੀਰਿਆ ਮੰਨਦਾ ਇਹ ਗੱਲ ਵੀ ਜੇ ਉਦਣ ਉਹ ਗੁਨਾਹ ਨਾ ਕਰਦਾ, ਅੱਜ ਪੋਤੇ ਵੀ ਹੋਣੇ ਸੀ, ਪੋਤੀਆਂ ਵੀ ਹੋਣੀਆਂ ਸੀ, ਹਨਾ? ਕੀ ਨਾਂ ਸੀ ਮੁੰਡੇ ਦਾ?
ਗੁਰਦਾਸ।
ਗੁਰਦਾਸ।
ਤੁਹਾਡੀ ਗੱਲ ਮੰਨਦਾ ਜੀ, ਪਤਾ ਚੱਕਰ ਪਤਾ ਕੀ ਆ, ਕਿਉਂਕਿ ਜਦੋਂ ਬੰਦੇ ਦੀ ਕੋਲ ਖਤਮ ਹੋ ਜਾਏ ਨਾ, ਤੇ ਉਦੋਂ ਘਰ 'ਚ ਕੁ ਕੁਛ ਨਹੀਂ ਰਹਿੰਦਾ ਜੀ।
ਹੂੰ
ਕਿਉਂਕਿ ਜਿਵੇਂ ਮਤਲਬ ਜਿਵੇਂ ਤੁਸੀਂ ਆਖੀ ਜਾਂਦੇ ਹੋ, ਉਹਦੇ ਗਾਂਹ ਪਰਿਵਾਰ ਵਧਣਾ ਸੀਗਾ, ਕਿਉਂਕਿ ਉਸੇ ਪਰਿਵਾਰ ਨੇ ਮੈਨੂੰ ਸਾਂਭਣਾ ਸੀਗਾ।
ਹੂੰ
ਜਿਵੇਂ ਜਿਵੇਂ ਉਹਦਾ ਪਰਿਵਾਰ ਵੱਧਦਾ ਜਾਂਦਾ, ਐਵੇਂ ਐਵੇਂ ਕਿਉਂਕਿ ਉਹਨਾਂ ਨੇ ਮੈਨੂੰ ਵੀ ਸਾਂਭਣਾ ਸੀਗਾ, ਕਿਉਂਕਿ ਗਾਂਹ ਉਹਨਾਂ ਨੇ ਸਾਂਭਣਾ ਸੀਗਾ, ਜਵਾਕਾਂ ਨੂੰ ਸਾਂਭਣਾ ਸੀਗਾ।
ਹੂੰ ਹੂੰ
ਕਿਉਂਕਿ ਜਿਹੜੀ ਜਿਹੜੀ ਵੱਡੀ ਮੇਨ ਗੱਲ ਸੀਗੀ, ਕਿਉਂਕਿ ਇੱਕ ਵਾਰੀ ਬੰਦੇ ਦਾ ਮੁੱਢ ਪੱਟਿਆ ਜਾਵੇ ਨਾ ਤੇ ਕਿਉਂਕਿ ਉਹ ਹੀ ਬਸ ਉੱਥੇ ਫਿਰ ਕੁਛ ਨਹੀਂ ਜਾਂਦਾ ਜੀ।
ਹੂੰ, ਬੰਜਰ ਹੋ ਜਾਂਦੀ ਹੈ ਜ਼ਮੀਨ।
ਹਾਂ ਹਾਂ।
ਹੂੰ ਲੈ ਲਹਾਉਂਦੀਆਂ ਫਸਲਾਂ ਮੱਚ ਜਾਂਦੀਆਂ ਬਾਬੇ। ਮਾਂ ਦਾ ਗੁਰਦਾਸ, ਗੁਰਦਾਸ ਨਾਮ ਰੱਖਿਆ ਸੀ। ਦੇਖੋ ਕਿੰਨਾ ਸੋਹਣਾ ਨਾਮ, ਕਿੰਨਾ ਖੂਬਸੂਰਤ ਨਾਮ ਰੱਖਿਆ ਸੀ ਗੁਰਦਾਸ। ਤੇ ਜਦੋਂ ਗੁਰਦਾਸ ਨੂੰ ਚਾਚੇ ਪਿਓ ਨੇ ਧੱਕਾ ਦਿੱਤਾ, ਪਹਿਲਾਂ ਤਾਂ ਕਰਮ ਉਹਦੇ ਪਿਓ ਖੋਹ ਲਿਆ ਰੱਬ ਨੇ, ਚਾਚਾ ਪਿਓ ਬਣਾਤਾ, ਤੇ ਪਿਓ ਚਾਚਾ ਪਿਓ ਬਣ ਕੇ ਵੀ ਦੁਸ਼ਮਣ ਬਣ ਗਿਆ।
ਇੱਕ ਮਿੰਟ ਮੇਰੀ ਗੱਲ ਸੁਣ ਲਈ ਜੀ, ਕਿਉਂਕਿ ਤੁਹਾਡੇ ਕੋਲ ਸਾਰਾ ਕੁਝ ਹਾਜ਼ਰ ਆ, ਕਿਉਂਕਿ ਮੈਨੂੰ ਕੱਖ ਵੀ ਨਾ ਪਾਉਂਦੇ ਇਹਦੇ ਵਿੱਚੋਂ ਦਿਓ ਤੁਸੀਂ, ਕਿਉਂਕਿ ਤੁਹਾਡੇ ਅੱਗੇ ਮੇਰੀ ਬੇਨਤੀ ਵੀ ਹੈ, ਕਿਉਂਕਿ ਨਾ ਮੈਥੋਂ ਮੈਂ ਨਾ ਮੈਂ ਨਾ ਪਰਮਾਤਮਾ ਦੇ ਪਤਾ ਨਹੀਂ ਕਿਵੇਂ ਤੁਰਿਆ ਫਿਰਦਾ ਹੈਗਾ, ਕਿਉਂਕਿ ਨਾ ਇੱਕ ਵਾਰ ਤੁਸੀਂ ਮੈਨੂੰ ਘਰੇ ਛੱਡ ਦਿਓ ਜੀ, ਕਿਉਂਕਿ ਇਹ ਮੇਰੀ ਬੇਨਤੀ ਹੈ, ਕਿਉਂਕਿ ਉੱਥੇ ਭਾਵੇਂ ਮੈਂ ਮਰਾਂ ਭਾਵੇਂ ਮੈਂ ਜੀਵਾਂ, ਠੀਕ ਹੈ ਨਾ, ਕਿਉਂਕਿ ਮੇਰੇ ਮੇਰੇ ਤੋਂ ਬਾਈ ਦੁੱਖ ਨਹੀਂ ਦੇਖੇ ਜਾਂਦੇ ਗੇ, ਕਿਉਂਕਿ ਮੈਂ ਦੁਖੀ ਹਾਂ ਆਪ।
ਹੂੰ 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 ਕੋਈ ਨੀ। ਹੌਸਲਾ ਰੱਖ, ਹੌਸਲਾ ਰੱਖ, ਰੋ ਨਾ ਹੁਣ, ਹੌਸਲਾ ਰੱਖ, ਰੋ ਨਾ ਬਲਵੀਰ ਸਿੰਘ, ਹੌਸਲਾ ਰੱਖ। ਬਸ ਹੁਣ ਤਾਂ ਅਰਦਾਸ ਕਰ, ਤੂੰ ਜਿੱਥੇ ਲੈ ਆਇਆ ਨਾ ਬਾਬਾ ਕਹਿ, ਬਸ ਉੱਥੇ ਮੈਨੂੰ ਬਖਸ਼ ਲਾ ਬਸ। ਤੈਨੂੰ ਕੀ ਲੱਗਦਾ ਇੱਥੇ ਕੌਣ ਲੈ ਕੇ ਆਇਆ ਤੈਨੂੰ? ਪਰਮਾਤਮਾ ਹੀ ਲਿਆਇਆ।
ਹਾਂਜੀ।
ਆ ਜਿਹੜੀ ਅੱਜ ਆ ਫੋਲਾ ਫਾਲੀ ਕੀਤੀ ਆ, ਇਹ ਉਹਦੇ ਹੁਕਮ ਤੋਂ ਬਿਨਾਂ ਹੋ ਗਈ ਕਿਤੇ? ਆਹ ਜਿਹੜਾ ਤੇਰਾ ਭਾਰ ਲੈ ਗਿਆ ਇੰਨਾ,
ਕੁਛ ਨਹੀਂ, ਪਰ ਨਾਲ ਕੁਛ ਨਹੀਂ ਜਾਂਦਾ ਬਾਈ ਜੀ, ਇੰਨੀ ਕੁ ਥਾਂ ਜਾਂਦੀ, ਚਾਹੇ ਚਾਹੇ ਲੀੜਾ ਹੋਊਗਾ, ਚਿੱਟਾ ਲੀੜਾ ਹੋਊਗਾ ਚਾਹੇ ਉੱਤੇ ਉਹ ਹੀ ਜਾਂਦਾ, ਉਹ ਵੀ ਕੀ ਪਤਾ ਲਾ ਲੈਂਦੇ ਅਗਲੇ।
ਇਹ ਉਹ ਵੀ ਨਹੀਂ ਜਾਂਦੀ ਬਾਈ, ਉਹ ਵੀ ਨਹੀਂ ਜਾਂਦਾ ਬਾਈ। ਰਾਖ ਬਣ ਜਾਣੀ ਆ ਚ- ਮੁੱਠੀਆਂ ਚਾਰ ਰਾਖ ਦੀਆਂ ਬਸ। ਸੱਤ ਸੌ ਬੰਦੇ ਦੇ ਪਾ ਕੇ ਆਏ ਆ ਫੁੱਲ ਹੁਣ ਤੱਕ ਅਸੀਂ। ਦੋ ਢਾਈ ਕਿਲੋ, ਕਈਆਂ ਦੀ ਤਾਂ ਅੱਧਾ ਕਿਲੋ ਵੀ ਨਹੀਂ ਰਹਿੰਦੀ, ਹਵਾ ਹੀ ਬਣ ਜਾਂਦਾ ਬੰਦਾ। ਬਲਵੀਰ ਸਿਆਂ, ਨਾਲ ਜੇ ਕੁਛ ਜਾਣਾ ਤਾਂ ਇਹੀ ਆ ਵੀ ਜਿਹੜਾ ਉਹਦੇ ਚਰਨਾਂ 'ਚ ਲਾ ਕੇ ਚਾਰ ਦਿਨ ਕੱਟ ਲੇਗਾ, ਉਹਨੇ ਜਾਣਾ ਨਾਲ। ਆ ਹੱਡ ਮਾਸ ਕਿਤੇ ਨਹੀਂ ਜਾਂਦਾ ਨਾਲ।
ਕੁਛ ਨਹੀਂ ਜਾਂਦਾ ਬਾਈ, ਨਾਲ ਕੀ ਜਾਣਾ।
ਬਸ ਫਿਰ ਏਦਾਂ ਸੋਚ ਹੁਣ ਵੀ ਤੈਨੂੰ ਬਾਬੇ ਨੇ ਇੱਥੇ ਭੇਜਿਆ ਤੇ ਤੈਨੂੰ ਇੱਥੇ ਬੁਲਾ ਕੇ ਉਹਨੇ ਆਪਦੇ ਘਰ ਸੇਵਾ ਲਾਈ ਆ।
ਹਾਂਜੀ।
ਹਜੇ ਵੀ ਤੇਰਾ ਕੋਈ ਚੰਗਾ ਕਰਮ ਕੀਤਾ ਸੀ ਵੀ ਜਿਹੜਾ ਤੈਨੂੰ ਇਸ ਘਰ 'ਚ ਬੁਲਾਇਆ ਬਾਬੇ ਨੇ।
ਠੀਕ ਹੈ ਜੀ।
ਇੱਥੇ ਆ ਕੇ ਹੁਣ ਤੈਨੂੰ ਇਸ਼ਨਾਨ ਪਾਣੀ ਕਰਾਉਨੇ ਆ, ਸਵੇਰੇ ਉਹ ਨਹਾ ਧੋ ਕੇ ਗੁਰਦੁਆਰੇ ਬਹਿਣਾ, ਪਾਠ ਸੁਣਨਾ ਔਰ ਜਿੰਨੀ ਕੁ ਸੇਵਾ ਹੁੰਦੀ ਹੈ ਸੇਵਾ ਕਰਨੀ ਆ, ਦਵਾਈ ਖਾਣੀ ਆ, ਰੋਟੀ ਪਾਣੀ ਪ੍ਰਸ਼ਾਦਾ ਤੈਨੂੰ ਨਾ- ਵਧੀਆ ਤਾਜ਼ਾ ਮਿਲੂਗਾ।
ਫਲ ਫਰੂਟ ਮਿਲੂਗਾ, ਸਭ ਕੁਝ ਮਿਲੂਗਾ, ਲੀੜਾ ਕੱਪੜਾ ਧੋਤਾ ਹੋਇਆ ਮਿਲੂਗਾ।
ਠੀਕ।
ਠੀਕ ਆ?
ਠੀਕ।
ਹੂੰ, ਕੋਈ ਨਾ, ਬਸ ਕਰਿਓ ਜੀ ਗੁਰਦਾਸ ਦੇ ਗਾਹਾਂ ਗੁਨਾਹਾਂ ਦੀ ਮਾਫੀ ਮਿਲੇ ਬਲਵੀਰ ਸਿੰਘ ਨੂੰ। ਕਰਿਓ ਅਰਦਾਸ, ਕਰਿਓ ਕਿਰਪਾ।